Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ Bank of Baroda ਦੇ ਵਿੱਚ ਆਈ ਇੱਕ ਨਵੀਂ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਹੈ ਐਲਬੀਓ ਆਫੀਸਰ ਦੀ, ਯਾਨੀ ਕਿ local bank officer online form 2025, ਜਿਹੜੇ ਕਿ 4 ਜੁਲਾਈ 2025 ਨੂੰ ਰਿਲੀਜ਼ ਹੋਏ ਨੇ। ਇਸ ਵਿੱਚ ਕੁੱਲ 2500 ਵੈਕੰਸੀਆਂ ਰਿਲੀਜ਼ ਹੋਈਆਂ ਨੇ, ਜਿਸ ਵਿੱਚ ਕਿ ਇਸ ਨੂੰ ਅਪਲਾਈ ਕਰਨੀ ਤੁਹਾਡੇ ਕੋਲ ਗ੍ਰੈਜੂਏਸ਼ਨ ਕਿਸੇ ਵੀ ਡਿਸਪਲਿਨ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਵੱਲੋਂ ਪਾਸ ਹੋਣੀ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਬਿਨਾਂ ਗੱਲ ਕਰੀਏ ਇਸ ਪੋਸਟ ਦੀ ਇੰਪੋਰਟੈਂਟ ਡੇਟਸ ਦੀ, ਤਾਂ 4 ਜੁਲਾਈ ਤੋਂ ਹੀ ਫਾਰਮ ਅਪਲਾਈ ਹੋਣੇ ਸਟਾਰਟ ਹੋ ਗਏ ਨੇ। 24 ਜੁਲਾਈ 2025 ਤੱਕ ਇਹ ਫਾਰਮ ਅਪਲਾਈ ਹੋਣੇ ਨੇ। ਇਸ ਵਿੱਚ ਜੋ ਏਜ ਰੱਖੀ ਗਈ ਆ, ਉਹ 1 ਜੁਲਾਈ 2025 ਤੱਕ ਤੁਹਾਡੀ 21 ਸਾਲ ਦੀ ਤੇ ਵੱਧ ਤੋਂ ਵੱਧ 30 ਸਾਲ ਦੀ ਹੋਣੀ ਜ਼ਰੂਰੀ ਆ। ਇਸ ਵਿੱਚ ਏਜ ਰਿਲੈਕਸੇਸ਼ਨ ਤੁਹਾਨੂੰ ਰੂਲਸ ਦੇ ਮੁਤਾਬਿਕ ਵੀ ਦਿੱਤੀ ਜਾਊਗੀ। ਅਗਰ ਇਸ ਵਿੱਚ ਸੈਲਰੀ ਦੀ ਗੱਲ ਕਰ ਲਈਏ, ਤਾਂ ਤੁਹਾਡੇ ਜੋ ਜੇਐਮਜੀ ਦੀ ਸੈਲਰੀ ਪੈਕੇਜ ਰਹੇਗਾ, ਉਹ 48,480 ਤੋਂ ਲੈ ਕੇ 85,920 ਰੁਪਏ ਤੱਕ ਦਾ ਜੋ ਤੁਹਾਡਾ ਸੈਲਰੀ ਪੈਕੇਜ ਇਸ ਵਿੱਚ ਰਹਿਣ ਵਾਲਾ ਗਾ। ਫੀਸ ਦੀ ਗੱਲ ਕਰ ਲਈਏ ਤਾਂ ਇਸ ਵਿੱਚ general category, EWS category, OBC candidates ਦੀ 850 ਰੁਪਏ ਫੀਸ ਹੈ, ਪਲੱਸ ਪੇਮੈਂਟ ਗੇਟਵੇ ਚਾਰਜਿਸ ਹੋਣਗੇ। SC caste, ST caste, PWD caste, ESM ਯਾਨੀ ਕਿ ਐਕਸ ਸਰਵਿਸਮੈਨ ਤੇ ਵੂਮੈਨਸ ਲਈ ਸਿਰਫ 175 ਰੁਪਏ ਫੀਸ ਆ, ਜੋ ਕਿ ਪੇਮੈਂਟ ਗੇਟਵੇ ਚਾਰਜਿਸ ਇਨਕਲੂਡਡ ਹੋਣਗੇ। ਇਸ ਵਿੱਚ ਲੋਕਲ ਬੈਂਕ ਆਫੀਸਰ ਦੀ ਭਰਤੀ ਆ, 2500 ਵੈਕੰਸੀਆਂ ਨੇ ਅਤੇ ਇਸ ਵਿੱਚ ਤੁਹਾਡਾ ਸਿਬਿਲ ਸਕੋਰ ਵੀ ਮੈਟਰ ਕਰਦਾ, ਜੋ ਕਿ 680 ਉਸ ਤੋਂ ਵੱਧ ਹੋਣਾ ਚਾਹੀਦਾ, ਤੇ ਇਸ ਵਿੱਚ ਐਕਸਪੀਰੀਅੰਸ ਘੱਟੋ ਘੱਟ ਤੁਹਾਨੂੰ 1 ਸਾਲ ਦਾ ਕਿਸੇ ਵੀ ਰੂਰਲ ਜਾਂ ਕਿਸੇ ਵੀ ਬੈਂਕ ਦੇ ਵਿੱਚ ਤੁਹਾਡੇ ਕੋਲ ਹੋਣਾ ਜ਼ਰੂਰੀ ਆ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਜੇਕਰ ਤੁਸੀਂ ਘਰ ਬੈਠੇ ਰੋਜ਼ਾਨਾ ਹੀ ਇੱਦਾਂ ਨਵੇਂ ਨਵੇਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਅਪਲਾਈ ਕਰਵਾ ਵੀ ਸਕਦੇ ਹੋ ਤੇ ਖੁਦ ਪੋਸਟ ਅਪਲਾਈ ਕਰਨ ਦਾ ਕੰਮ ਸਿੱਖ ਵੀ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ। ਧੰਨਵਾਦ।